76ਵੇਂ ਗਣਰਾਜ ਦਿਹਾੜੇ ਦੀਆਂ, ਜਿਸ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਜਸ਼ਨ ਦਾ ਮਾਹੌਲ ਹੈ। ਤੇ ਭਾਰਤ ਅੱਜ 76ਵਾਂ ਗਣਰਾਜ ਦਿਹਾੜਾ ਮਨਾ ਰਿਹਾ ਹੈ ਤੇ ਸਭ ਤੋਂ ਪਹਿਲਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਕਰਤੱਵਯ ਪਥ ਤੇ ਝੰਡਾ ਫਹਿਰਾਉਣਗੇ। 10:30 ਵਜੇ ਪ੍ਰੋਗਰਾਮ ਸ਼ੁਰੂ ਹੋਏਗਾ। ਕਰਤੱਵਯ ਪਥ ਤੋਂ ਲਾਲ ਕਿਲੇ ਤੱਕ ਪਰੇਡ ਕੱਢੀ ਜਾਏਗੀ। 90 ਮਿੰਟਾਂ ਤੱਕ ਪਰੇਡ ਦਾ ਪ੍ਰੋਗਰਾਮ ਚੱਲੇਗਾ। ਪੀਐਮ ਮੋਦੀ ਤੇ ਰਾਹੁਲ ਗਾਂਧੀ ਸਣੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਮੌਜੂਦ ਰਹਿਣਗੇ। ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪ੍ਰਬੋਵੋ ਸੁਬਿਆਂਤੋ ਇਸ ਵਾਰ ਚੀਫ ਗੈਸਟ ਨੇ। ਪਰੇਡ ਦੀ ਸ਼ੁਰੂਆਤ 300 ਕਲਾਕਾਰਾਂ ਦੇ ਨਾਲ ਹੋਏਗੀ। 5000 ਕਲਾਕਾਰ ਕਰਤੱਵਯ ਪਥ ਤੇ ਭਾਰਤ ਦੇ ਸੱਭਿਆਚਾਰਕ ਰੰਗ ਨੂੰ ਪੇਸ਼ ਕਰਨਗੇ। ਗਣਰਾਜ ਦਿਹਾੜੇ ਤੇ ਇਸ ਵਾਰ ਦਾ ਥੀਮ ਹੈ Golden India Heritage and Development. ਸੋ ਹਰ ਸਾਲ ਗਣਰਾਜ ਦਿਹਾੜੇ ਦੀ ਇੱਕ ਥੀਮ ਹੁੰਦੀ ਹੈ ਤੇ ਇਸ ਵਾਰ ਗਣਰਾਜ ਦਿਹਾੜੇ ਦੀ ਥੀਮ ਹੈ Golden India Heritage and Development, ਸਵਰਨਿਮ ਭਾਰਤ, ਵਿਰਾਸਤ ਅਤੇ ਵਿਕਾਸ। ਸੋ ਸੁਰੱਖਿਆ ਦੇ ਪ੍ਰਬੰਧ ਕਰ ਲਏ ਗਏ ਨੇ। ਪਰੇਡ ਹੋਏਗੀ, ਜੋਸ਼, ਜਜ਼ਬੇ ਤੇ ਜਨੂਨ ਦੀਆਂ ਤਸਵੀਰਾਂ ਵੇਖਣ ਨੂੰ ਮਿਲਣਗੀਆਂ। ਏਅਰ ਫਾਸਟ ਹੋਏਗਾ ਤਾਂ ਉੱਥੇ ਹੀ ਤਮਾਮ ਸੈਨਿਕ ਬਲ ਆਪੋ ਆਪਣੇ ਜੋਸ਼ ਦਾ ਪ੍ਰਦਰਸ਼ਨ ਕਰਨਗੇ। ਤਾਂ ਇਸ ਵਾਰ ਪੰਜਾਬ ਦੀ ਝਾਂਕੀ ਕਰਤੱਵਯ ਪਥ ਤੇ ਨਜ਼ਰ ਆਏਗੀ। 2 ਸਾਲਾਂ ਦੇ ਬਾਅਦ ਪੰਜਾਬ ਦੀ ਝਾਂਕੀ ਨੂੰ ਥਾਂ ਮਿਲੀ ਹੈ, ਸਿਲੈਕਟ ਹੋਈ ਹੈ ਤੇ ਪੰਜਾਬ ਦੀ ਝਾਂਕੀ ਪੰਜਾਬ ਦੀ ਵਿਰਾਸਤ ਨੂੰ ਪੇਸ਼ ਕਰੇਗੀ, ਵਿਰਾਸਤ ਨੂੰ ਦਰਸਾਉਂਦੀ ਹੈ, ਜਿਸ ਦੇ ਵਿੱਚ ਖੇਤੀ ਨੂੰ ਥਾਂ ਦਿੱਤੀ ਗਈ ਹੈ, ਟੈਕਨੋਲੋਜੀ ਨੂੰ ਥਾਂ ਦਿੱਤੀ ਗਈ ਹੈ, ਫੁਲਕਾਰੀ ਨੂੰ ਥਾਂ ਦਿੱਤੀ ਗਈ ਹੈ ਤੇ ਝਾਕੀ ਬਾਬਾ ਸ਼ੇਖ ਫਰੀਦ ਜੀ ਨੂੰ ਸਮਰਪਿਤ ਹੈ। ਸੋ ਭਾਰਤ ਦੀ ਫੌਜੀ ਤਾਕਤ ਪਰੇਡ ਦੇ ਵਿੱਚ ਨਜ਼ਰ ਆਏਗੀ। ਜਲ, ਥਲ, ਵਾਯੂ ਸਾਰੀਆਂ ਫੌਜੀ ਟੁਕੜੀਆਂ ਆਪੋ ਆਪਣੇ ਜੋਸ਼ ਦਿਖਾਉਣਗੀਆਂ, ਪਰੇਡ ਕਰਨਗੀਆਂ। ਸੋ ਇਹ ਵੱਖ-ਵੱਖ ਤਸਵੀਰ ਹੈ। 76ਵੇਂ ਗਣਰਾਜ ਦਿਹਾੜੇ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। 10:30 ਵਜੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਝੰਡਾ ਫਹਿਰਾਉਣਗੇ। ਆਪਣੀ ਰਵਾਇਤੀ ਬੱਗੀ ਦੇ ਵਿੱਚ ਬਹਿ ਕੇ ਰਾਸ਼ਟਰਪਤੀ ਪਹੁੰਚਣਗੇ। ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਜਾਏਗੀ। 21 ਤੋਪਾਂ ਦੀ ਸਲਾਮੀ ਦਿੱਤੀ ਜਾਏਗੀ। ਪਰੇਡ ਹੋਏਗੀ, ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਜਾਣਗੇ। ਦੂਜੀ ਤਸਵੀਰ ਪੰਜਾਬ ਦੀ ਝਾਂਕੀ, ਇਸ ਵਾਰ ਬੇਹੱਦ ਖਾਸ ਹੈ ਪੰਜਾਬ ਦੀ ਝਾਂਕੀ, ਕਿਉਂਕਿ 2 ਸਾਲਾਂ ਦੇ ਬਾਅਦ ਪੰਜਾਬ ਦੀ ਝਾਂਕੀ ਨੂੰ ਸਿਲੈਕਟ ਕੀਤਾ ਗਿਆ ਹੈ। ਇਸ ਵਾਰ 16 ਸੂਬਿਆਂ ਦੀਆਂ ਝਾਕੀਆਂ ਪਰੇਡ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਪੰਜਾਬ ਦੀ ਝਾਂਕੀ ਨੂੰ ਚਾਰ ਹਿੱਸਿਆਂ ਦੇ ਵਿੱਚ, ਪੰਜਾਬ ਦੀ ਝਾਂਕੀਆਂ ਨੂੰ ਚਾਰ ਹਿੱਸੇ ਦੇ ਵਿੱਚ ਵੰਡਿਆ ਗਿਆ ਹੈ।
ਤੇ ਕੀ ਕੁਝ ਖਾਸ ਹੈ ਇਸ ਝਾਕੀ ਦੇ ਵਿੱਚ, ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਕਰਤੱਵਯ ਪਥ ਤੇ ਭਾਰਤ ਦੇ ਸੱਭਿਆਚਾਰ, ਏਕਤਾ ਤੇ ਵਿਕਾਸ ਤੇ ਫੌਜ ਦੀ ਤਾਕਤ ਦਿਖੇਗੀ। ਸੋ ਇਹ ਖਾਸ ਹੋਏਗਾ, ਅੱਜ ਦੇ ਗਣਰਾਜ ਦਿਹਾੜੇ ਮੌਕੇ ਕਰਤੱਵਯ ਪਥ ਤੇ ਪਰੇਡ ਹੋਏਗੀ। ਪ੍ਰਧਾਨ ਮੰਤਰੀ ਦੇ ਵੱਲੋਂ ਵਾਰ ਮੈਮੋਰੀਅਲ ਤੇ ਸ਼ਰਧਾਂਜਲੀ ਦੇ ਨਾਲ ਇਹ ਸਮਾਗਮ ਸ਼ੁਰੂ ਹੋਏਗਾ। 31 ਝਾਂਕੀਆਂ ਦੇ ਰਾਹੀਂ ਸੂਬੇ ਤੇ ਹੋਰ ਸੰਸਥਾਵਾਂ ਆਪਣੇ ਸੱਭਿਆਚਾਰ ਤੇ ਵਿਕਾਸ ਦੀ ਝਲਕ ਵਿਖਾਉਣਗੀਆਂ। ਸੋ ਪੰਜਾਬ ਦੀ ਝਾਂਕੀ ਵੀ ਇਸ ਵਾਰ ਕਰਤੱਵਯ ਪਥ ਤੇ ਨਜ਼ਰ ਆਏਗੀ। Land of knowledge and wisdom Punjab ਦੀ ਝਾਂਕੀ ਦਾ ਥੀਮ ਹੈ। ਸਵੇਰੇ 10:30 ਵਜੇ ਪਰੇਡ ਦੀ ਸ਼ੁਰੂਆਤ ਹੋਏਗੀ, 90 ਮਿੰਟ ਤੱਕ ਪਰੇਡ ਚੱਲੇਗੀ। ਪਹਿਲੀ ਵਾਰ ਫੌਜ ਦੇ ਤਿੰਨੇ ਅੰਗਾਂ ਦੀ ਝਾਂਕੀ, ਸਾਂਝੀ ਝਾਂਕੀ ਇਸ ਪਰੇਡ ਦੇ ਵਿੱਚ ਨਜ਼ਰ ਆਏਗੀ। 5000 ਤੋਂ ਵੱਧ ਕਲਾਕਾਰ ਪਰਫਾਰਮ ਕਰਨਗੇ, ਆਪੋ ਆਪਣੇ ਸੱਭਿਆਚਾਰਕ ਰੰਗ ਪੇਸ਼ ਕੀਤੇ ਜਾਣਗੇ। 10,000 ਮਹਿਮਾਨ ਇਸ ਸਮਾਗਮ ਦਾ ਹਿੱਸਾ ਬਣਨਗੇ। ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪ੍ਰਾਬਾਵੋ ਸੁਬਿਆਂਤੋ ਮੁੱਖ ਮਹਿਮਾਨ ਵਜੋਂ ਪਹੁੰਚਣਗੇ। ਪਰੰਪਰਾਗਤ ਬੱਗੀ ਦੇ ਵਿੱਚ ਬੈਠ ਕੇ ਕਰਤੱਵਯ ਪਥ ਤੇ ਭਾਰਤ ਤੇ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪਹੁੰਚਣਗੇ। ਸੋ ਰਵਾਇਤੀ ਬੱਗੀ ਦੇ ਵਿੱਚ ਬੈਠ ਕੇ ਪਹੁੰਚਣਗੇ ਤੇ ਇਸ ਸਮਾਗਮ ਦਾ ਹਿੱਸਾ ਬਣਨਗੇ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਝੰਡਾ ਫਹਿਰਾਉਣ ਦੀ ਰਸਮ ਅਦਾ ਕਰਨਗੇ। ਸੋ 76ਵਾਂ ਗਣਰਾਜ ਦਿਹਾੜਾ, ਜਿਸ ਦਾ ਇੱਕ ਆਪਣਾ ਮਹੱਤਵ ਹੈ। ਇਸ ਦਿਨ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਪ੍ਰਭਾਵ ਦੇ ਵਿੱਚ ਆਇਆ ਤੇ ਭਾਰਤ ਇੱਕ ਸੰਪੂਰਨ ਗਣਰਾਜ ਘੋਸ਼ਿਤ ਹੋਇਆ।